ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਿਛਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਆਪਾਂ ਆਪਣੇ ਪ੍ਰਿੰਟਡ ਸੂਟਸ ਦਿਖਾਏ ਸੀ, ਜਿਨ੍ਹਾਂ ਨੂੰ ਕਿ ਤੁਸੀਂ ਸਾਰੇ ਸੂਟਸ ਨੂੰ ਬਹੁਤ ਪਿਆਰ ਦਿੱਤਾ। ਸੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਮਸ਼ੀਨ ਵਰਕ ਤੇ ਆਰੀ ਵਰਕ ਦੇ ਸੂਟਸ। ਸੋ ਸਟਾਰਟ ਕਰਦੇ ਹਾਂ ਜੀ ਅੱਜ ਦੇ ਸਾਰੇ ਮਸ਼ੀਨ ਵਰਕ ਦੇ ਸੂਟਸ ਤੋਂ। ਹਾਂਜੀ, ਇਹ ਸੂਟ ਆਪਣਾ ਬਣਿਆ ਹੋਇਆ ਜੀ ਮਸ਼ੀਨ ਪਲੱਸ ਆਰੀ ਐਮਬ੍ਰੋਇਡਰੀ ਦੇ ਵਿੱਚ। ਸੋ ਇਹ ਸਾਰਾ ਹੈਗਾ ਜੀ ਮਸ਼ੀਨ ਵਰਕ ਦਾ ਕੰਮ। ਸੋ ਥੋੜਾ ਥੋੜਾ ਅਸੀਂ ਜਿਹੜੇ ਪੈਨਲ ਹੈਗੇ ਨੇ, ਉਹ ਅਸੀਂ ਆਰੀ ਐਮਬ੍ਰੋਇਡਰੀ ਦੇ ਵਿੱਚ ਕੀਤੇ ਹੋਏ ਨੇ। ਸੋ ਇਹ ਆ ਗਿਆ ਜੀ ਆਪਣਾ ਨੈਕ ਸਾਈਡ। ਨੀਚੇ ਤੱਕ ਇਹਦੇ ਪੈਨਲ ਲੈਂਥ ਤੇ ਵਿਡਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਤੁਸੀਂ ਆਰਾਮ ਨਾਲ ਚੁਤਾਲੀ ਪੰਤਾਲੀ ਲੈਂਥ ਦੇ ਸੂਟਸ ਇਹ ਬਣਾ ਸਕਦੇ ਹੋ। ਸੋ ਸਲੀਵ ਸਾਈਡ ਦੀ ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ। ਸੋ ਕਲਰ ਸਕੀਮ ਵੀ ਤੁਸੀਂ ਦੇਖ ਰਹੇ ਹੋ ਕਿ ਇਹ ਮੀਡੀਅਮ ਚਾਰਟ ਹੀ ਲੱਗਿਆ ਹੋਇਆ ਸਾਰਾ। ਸੋ ਸੂਟ ਦਾ ਕਲਰ ਵੀ ਮੀਡੀਅਮ ਹੈ ਤੇ ਉੱਪਰ ਐਮਬ੍ਰੋਇਡਰੀ ਦੇ ਥ੍ਰੈਡਸ ਵੀ ਅਸੀਂ ਮੀਡੀਅਮ ਕਲਰ ਦੇ ਯੂਜ਼ ਕੀਤੇ ਹੋਏ ਨੇ। ਤਾਂ ਇਹ ਆਪਾਂ ਦੁਪੱਟੇ ਨੂੰ ਐਦਾਂ ਟਾਈ ਐਂਡ ਡਾਈ ਦੇ ਵਿੱਚ ਰੱਖਿਆ ਹੋਇਆ। ਸੋ ਇਹ ਵਾਲੀ ਐਮਬ੍ਰੋਇਡਰੀ ਦੇ ਵਿੱਚ ਆਪਣੇ ਕੋਲ ਹੈਗੇ ਨੇ ਜੀ ਤਿੰਨ colour. So second colour same embroidery ਹੈਗੀ ਹੈ ਜੀ ਇਹਦੇ ਵਿੱਚ। ਤੁਸੀਂ ਆਪਣੇ ਅਕੋਰਡਿੰਗਲੀ ਕੋਈ ਵੀ ਕਲਰ ਤੁਸੀਂ ਇਹਨਾਂ ਵਿੱਚੋਂ ਪਿਕ ਕਰ ਸਕਦੇ ਹੋ। ਤਾਂ ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਉਹ ਵੀ ਸੇਮ ਹੀ ਡਾਈ ਕੀਤਾ ਹੋਇਆ। ਸੇਮ ਬਾਜੂ ਦੀ ਐਮਬ੍ਰੋਇਡਰੀ ਆਊਗੀ ਜੀ, ਲੈਂਥ ਘੇਰਾ ਸੇਮ ਬਣਾਇਆ ਹੋਇਆ। ਸੋ ਇਹਦੇ ਵਿੱਚ ਥਰਡ ਕਲਰ ਹੈਗਾ ਜੀ ਥੋੜਾ ਰਸਟ ਟੋਨ ਦੇ ਵਿੱਚ। ਸੋ ਸੇਮ ਐਮਬ੍ਰੋਇਡਰੀ, ਤਾਂ ਇਦਾਂ ਇਹਦਾ ਦੁਪੱਟਾ ਪੱਲੇ ਸਾਈਡ ਟਾਈ ਐਂਡ ਡਾਈ ਕੀਤਾ ਹੋਇਆ। ਸੋ ਜਿਹੜਾ ਵੀ ਕਲਰ ਤੁਹਾਨੂੰ ਇਹਦੇ ਵਿੱਚੋਂ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸਕਰੀਨ ਤੇ ਉੱਪਰ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ। ਸ਼ਿਪਿੰਗ ਜਿਹੜੀ ਹੈਗੀ ਹੈ ਜੀ, ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਰਹੂਗੀ। ਤਾਂ ਨੈਕਸਟ ਡਿਜ਼ਾਈਨ ਆਪਣਾ ਹੈਗਾ ਜੀ ਮਸ਼ੀਨ ਪਲੱਸ ਆਰੀ ਐਮਬ੍ਰੋਇਡਰੀ ਦੇ ਵਿੱਚ ਹੀ। ਸੋ ਇਹ ਕਲਰ ਰਹੂਗਾ ਜੀ ਮਹਿੰਦੀ। ਇਹ ਸੂਟ ਦਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਥੋੜਾ ਜਿਹਾ ਲਾਈਟ ਦਿਖ ਰਿਹਾ, ਸੋ ਥੋੜਾ ਬ੍ਰਾਈਟ ਹੈਗਾ ਇਹਦਾ ਕਲਰ। ਤਾਂ ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਦੋ ਕਲਰ। ਸੋ ਇਦਾਂ ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵੀ ਅਸੀਂ four side tie and dye ਦਾ ਰੱਖਿਆ ਹੋਇਆ। ਤਾਂ ਆ ਜਿਹੜੇ ਫਲਾਵਰਸ ਹੈਗੇ ਨੇ ਜੀ, ਇਹ ਸਿੰਗਲ ਦੇ ਵਿੱਚ ਹੀ ਬਣੇ ਹੋਏ ਨੇ। ਸੋ ਰਨਿੰਗ ਦਾ ਕੰਮ ਕੀਤਾ ਹੋਇਆ। ਦੂਸਰਾ ਕਲਰ ਹੈਗਾ ਜੀ ਇਹਦੇ ਵਿੱਚ। ਸੋ ਸੇਮ ਡਿਜ਼ਾਈਨ ਬਣਿਆ ਹੋਇਆ, ਇਹਦੇ ਵਿੱਚ ਆਪਾਂ ਹਲਕਾ ਜਿਹਾ ਜਿਹੜਾ ਜ਼ਰੀ ਦੀ ਟੱਚਿੰਗ ਵੀ ਜਿਹੜੀ ਦਿੱਤੀ ਹੋਈ ਆ। ਇੱਕ ਸ਼ੇਡ ਇਹਦੇ ਵਿੱਚ ਹੋਰ ਅਵੇਲੇਬਲ ਹੈਗਾ, ਤਾਂ ਉਹ ਹੈਗਾ ਜੀ ਇਦਾਂ ਫਰੋਜ਼ੀ।
ਸੋ ਇਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਜਿਹੜਾ ਸ਼ੇਡ ਹੈਗਾ, ਇਹ ਤਿੰਨੋਂ ਸ਼ੇਡਸ ਆਪਣੇ ਕੋਲ ਅਵੇਲੇਬਲ ਨੇ। ਤੇ ਇਦਾਂ ਆਪਾਂ ਇਹਦਾ ਦੁਪੱਟਾ ਡਾਈ ਕਰਵਾਇਆ ਹੋਇਆ। ਸੋ ਇਹ ਸਾਰੇ ਸੂਟਸ ਜਿਹੜੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਸੋ ਅਠਾਈ ਸੌ ਤੋਂ ਲੈ ਕੇ ਅਠੱਤੀ ਸੌ ਤੱਕ ਜਿਹੜਾ ਤੁਹਾਨੂੰ ਸੂਟ ਹੈਗਾ ਇਹ ਮਿਲੇਗਾ। ਅਠਾਈ ਤੋਂ ਲੈ ਕੇ ਅਠੱਤੀ ਸੌ ਤੱਕ ਇਹ ਸੂਟਸ ਦੀ ਕਾਸਟ ਰਹਿਣ ਵਾਲੀ ਹੈ। ਸੋ ਹੁਣ ਆਪਾਂ ਤੁਹਾਨੂੰ ਸੂਟਸ ਦਿਖਾਵਾਂਗੇ ਜੀ, ਫਰੋਜ਼ੀ ਕਲਰ ਦੇ ਸੂਟਸ ਨੇ। ਸੋ ਮਸਲੀਨ ਕੱਪੜੇ ਦੇ ਵਿੱਚ ਅਸੀਂ ਇਹਨਾਂ ਨੂੰ ਰੈਡੀ ਕੀਤਾ ਹੋਇਆ। ਸੋ ਤਿੰਨੋਂ ਸੇਮ ਕਲਰ ਰਹਿਣਗੇ, ਪਰ ਡਿਜ਼ਾਈਨਿੰਗ ਉਹਨਾਂ ਤੇ ਅਸੀਂ ਅਲੱਗ-ਅਲੱਗ ਕੀਤੀ ਹੋਈ ਆ। ਸੋ ਆਹ ਵਾਲੇ ਸੂਟ ਦੀ ਅਸੀਂ ਇੰਸਟਾਗ੍ਰਾਮ ਵੀਡੀਓ ਵੀ ਪੋਸਟ ਕੀਤੀ ਹੋਈ ਆ, ਰੀਲ ਪੋਸਟ ਕੀਤੀ ਹੋਈ ਹੈ ਇਹਦੀ। ਤਾਂ ਇਹਦੀ ਤੁਸੀਂ ਐਮਬ੍ਰੋਇਡਰੀ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੋ ਕਿੰਨੀ ਡਿਫਰੈਂਟ ਜੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹਦੇ ਨਾਲ ਆਪਾਂ ਜਿਹੜਾ ਟੈਬੀ ਦਾ ਦੁਪੱਟਾ ਪੇਅਰ ਅਪ ਕੀਤਾ ਹੋਇਆ। ਸੋ ਇਦਾਂ ਪੱਲੇ ਸਾਈਡ ਜਿਹੜੀ ਇਹਦੀ ਟਾਈ ਡਾਈ ਅਸੀਂ ਕੀਤੀ ਹੋਈ ਆ। ਸੋ ਇਹ ਸ਼ੇਡ ਬਹੁਤ ਮੀਡੀਅਮ ਜਿਹਾ ਫਰੋਜ਼ੀ ਹੈ, ਸੋ ਕਿਸੇ ਵੀ ਏਜ ਗਰੁੱਪ ਲਈ ਇਹ ਠੀਕ ਰਹੂਗਾ। ਇਹਦੇ ਵਿੱਚ ਜਿਹੜਾ ਸੈਕਿੰਡ ਡਿਜ਼ਾਈਨ ਹੈ, ਸੋ ਇਹ ਵਾਲਾ ਡਿਜ਼ਾਈਨ ਇਦਾਂ। ਸੋ ਇਹਦਾ ਤੁਸੀਂ ਕਲੋਜ਼ ਅਪ ਦੇਖ ਸਕਦੇ ਹੋ ਐਮਬ੍ਰੋਇਡਰੀ ਦਾ। ਇਹਦਾ ਵੀ ਦੁਪੱਟਾ ਅਸੀਂ ਇਦਾਂ ਟੈਬੀ ਦਾ ਪੱਲੇ ਟਾਈ ਐਂਡ ਡਾਈ ਕਰਵਾਏ ਹੋਏ ਨੇ ਆਪਾਂ। ਸੋ ਜਿਹੜਾ ਇਹਦੇ ਵਿੱਚ ਆਪਣੇ ਕੋਲ ਥਰਡ ਡਿਜ਼ਾਈਨ ਅਵੇਲੇਬਲ ਹੈਗਾ, ਸੋ ਇੱਥੇ ਨੈਕ ਸਾਈਡ ਆ ਜੂਗੀ। ਸੋ ਇਦਾਂ ਇਹਦਾ ਪੈਟਰਨ, ਇਹਦੇ ਵਿੱਚ ਆਪਾਂ ਥੋੜੀ ਜਿਹੀ ਆਰੀ ਐਮਬ੍ਰੋਇਡਰੀ ਮਿਕਸ ਕੀਤੀ ਹੋਈ ਆ। ਸੋ ਆਹ ਸਾਰੀ ਆਪਾਂ ਜਿਹੜੀਆਂ ਵੇਲਾਂ ਪਾਈਆਂ ਹੋਈਆਂ ਨੇ, ਇਹ ਆਰੀ ਐਮਬ੍ਰੋਇਡਰੀ ਦੇ ਵਿੱਚ। ਇਹ ਸਾਰਾ ਕੰਮ ਜਿਹੜਾ ਹੈਗਾ ਸਿੰਗਲ ਸਟਿਚ ਦੇ ਵਿੱਚ ਆਪਾਂ ਜਿਹੜਾ ਕੀਤਾ ਹੋਇਆ ਫਲਾਵਰਸ ਦਾ ਕੰਮ। ਇਹਦਾ ਵੀ ਦੁਪੱਟਾ ਆਪਾਂ ਸੇਮ ਟੈਬੀ ਦਾ ਪੱਲੇ ਟਾਈ ਐਂਡ ਡਾਈ ਕੀਤੇ ਹੋਏ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਜਿਹੜਾ ਪਿਕ ਕਰ ਸਕਦੇ ਹੋ।